ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੋਗੀ ਦਿੱਤਿਆਨਾਥ ਜਿਹੜੇ ਕੀ ਸਨਾਤਨ ਧਰਮ ਦੀ ਸੰਪਰਦਾ ਦੇ ਨਾਲ ਅ ਵਿਸ਼ੇਸ਼ ਕਰਕੇ ਜੁੜੇ ਹੋਏ ਨੇ ਤੇ ਇਸ ਗੱਲ ਹੀ ਜਾਣੇ ਜਾਂਦੇ ਨੇ ਤੇ ਉਹ ਇਹ ਗੱਲ ਵੀ ਜਿਹੜੀ ਆ ਦੇਖੀ ਜਾ ਰਹੀ ਆ ਕਿ ਜਦੋਂ ਵੀ ਕਦੇ ਸਿੱਖ ਧਰਮ ਦੇ ਨਾਲ ਸੰਬੰਧਿਤ ਦਿਨ ਤਿਹਾਰ ਗੁਰੂ ਨੰਗਦੇਵ ਜੀ ਮਹਾਰਾਜ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਚਾਰ ਸਹਿਬਜ਼ਾਦਿਆਂ ਦਾ ਕੋਈ ਦਿਨ ਆਉਂਦਾ ਤਾ ਜੋਗੀ ਜੀ ਗੁਰਦੁਆਰਾ ਸਾਹਿਬ ਵਿੱਚ ਜਾ ਕੇ ਜਿੱਥੇ ਆਪਣੀ ਆਸਥਾ ਦਾ ਪ੍ਰਟਾਵਾ ਕਰਦੇ ਆ ਉੱਥੇ ਜਿਹੜੇ ਸਿੱਖ ਫਲਸਫੇ ਦਾ ਸਨਮਾਨ ਵੀ ਕਰਦੇ ਨੇ ਅੱਜ ਵੀ ਉਹ ਵਿਸਾਖੀ ਦੇ ਦਿਹਾੜੇ ਤੇ ਆਪਣੇ ਸੂਬੇ ਦੇ ਅੰਦਰ ਗੁਰਦੁਆਰਾ ਸਾਹਿਬ ਵਿੱਚ ਜਾ ਕੇ ਜਿਹੜੇ ਆ ਉਹ ਪਹੁੰਚਦੇ ਨੇ ਤੇ ਉੱਥੇ ਤਕਰੀਰ ਕਰਦੇ ਨੇ ਉਸ ਤਕਰੀਰ ਦੇ ਵਿੱਚ ਬਹੁਤ ਵਿਸ਼ਾਲ ਹਿਰਦੇ ਨਾਲ ਉਹ ਇਸ ਗੱਲ ਦਾ ਖੁਲਾਸਾ ਕਰਦੇ ਨੇ ਤੇ ਸਨਮਾਨ ਕਰਦੇ ਨੇ ਕੀ ਗੁਰੂnabla ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਵਿਸਾਖੀ ਵਾਲੇ ਦਿਨ ਖਾਲਸੇ ਦੀ ਸਾਜਨਾ ਕੀਤੀ ਪੰਜ ਪਿਆਰੇ ਸਹਿਬਾਨ ਉਹ ਸਾਜੇ ਜਿਹੜੇ ਕੀ ਦੁਨੀਆ ਦੇ ਅੰਦਰ ਇੱਕ ਵਿਲੱਖਣ ਜਿਹੜੀ ਹੈ ਸਿਧਾਂਤ ਦੀ ਸਿਰਜਣਾ ਕਰਦਾ ਉਹਨਾਂ ਨੇ ਲੰਗਰ ਦੀ ਪ੍ਰਥਾ ਦਾ ਸਨਮਾਨ ਵੀ ਕੀਤਾ ਤੇ ਉਹਦੇ ਵਿੱਚ ਇਹ ਜ਼ਿਕਰ ਕੀਤਾ ਕਿ ਇਹ ਪ੍ਰਥਾ ਸਭੇ ਸਾਧੀ ਵਾਲ ਸਦਾਇਨ ਦੀ ਗੱਲ ਕਰਦੀ ਹੈ ਕੋਈ ਧਰਮ ਉੱਚੀ ਜਾਤ ਪਾਤ ਨੂੰ ਖਤਮ ਕਰਦੀ ਹੈ ਬੜੀ ਚੰਗੀ ਗੱਲ ਆ ਭਾਵੇਂ ਕਿ ਜਿਸ ਪਸਵੇ ਨਾਲ ਜਿਹੜੇ ਸਨਾਤਨੀ ਮਤ ਨਾਲ ਜਿਹੜੇ ਜੁੜੇ ਹੋਏ ਨੇ ਭਾਵੇਂ ਕਿ ਉਹਦੇ ਵਿੱਚ ਇਸ ਗੱਲ ਦੇ ਨਾਲ ਵੱਡਾ ਕੋਈ ਮੇਲ ਨਹੀਂ ਖਾਂਦਾ ਪਰ ਉਹਨਾਂ ਦੀ ਇਹ ਕਈ ਗੱਲ ਦਾ ਅਸੀਂ ਸਨਮਾਨ ਤੇ ਸਤਿਕਾਰ ਕਰਦੇ ਹਾਂ ਇੱਕ ਹੋਰ ਜਿਹੜੀ ਫਿਕਰਮੰਦੀ ਕੀਤੀ ਆ ਜਿਸ ਗੱਲ ਦੀ ਅੱਜ ਵੀਡੀਓ ਵਿੱਚ ਚਰਚਾ ਕੀ ਪੰਜਾਬ ਦੇ ਅੰਦਰ ਧਰਮ ਪਰਵਰਤਨ ਹੋ ਰਿਹਾ ਇਸ ਵਿੱਚ ਕੋਈ ਸ਼ੱਕ ਨਹੀਂ ਕਿ ਇਸ ਦੇਸ਼ ਦੇ ਅੰਦਰ ਧਰਮ ਪਰਵਰਤਨ ਦੇ ਬੜੇ-ਬੜੇ ਕੇਸ ਆਏ ਬਹੁਤ ਸਾਰੇ ਮਸਲੇ ਆਏ ਵੱਡੀ ਗੱਲ ਆ ਪਰ ਪੰਜਾਬ ਧਰਮ ਪਰिवर्तन ਦੇ ਬਾਰੇ ਦੇ ਵਿੱਚ ਹਮੇਸ਼ਾ ਫਿਕਰਮੰਦ ਆ ਸਿੱਖ ਸਦਾਵਾਂ ਫਿਕਰਮੰਦ ਨੇ ਸ੍ਰੀ ਕਾਲ ਤਖਤ ਸਾਹਿਬ ਇਸ ਗੱਲ ਦੀ ਫਿਕਰਮੰਦ ਆ ਇਹ ਗੱਲ ਵੀ ਜਾਣੀ ਜਾਂਦੀ ਆ ਕਿ ਧਰਮ ਪਰिवर्तन ਦੇ ਮਾਮਲੇ 'ਚ ਔਰੰਗਜ਼ੇਬ ਦੇ ਉਸ ਜ਼ਾਲਮਾਨਾ ਰਵੱਈਏ ਦੇ ਖਿਲਾਫ ਜਦੋਂ ਕਸ਼ਮੀਰੀ ਪੰਡਤ ਆਏ ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਬਾਹਰ ਅਵਸਥਾ 'ਚ ਆਪਣੇ ਪਿਤਾ ਜੀ ਨੂੰ ਕਿਹਾ ਕਿ ਜੇ ਇਹਨਾਂ ਦੀ ਗਵਾਹ ਫੜ ਸਕਦਾ ਹੈ ਤੇ ਗੁਰਨਾਨਕ ਦਾ ਦਰਬਾਰ ਫੜ ਸਕਦਾ ਦੁਨੀਆ ਦੇ ਵਿੱਚ ਵਲਖਣ ਸ਼ਹਾਦਤ ਜਿਹੜੀ ਆ ਧਰਮ ਪਰਿਵਰਤਨ ਦੇ ਖਿਲਾਫ ਹੋਈ ਕਿਉਂਕਿ ਸਿੱਖ ਈਸ਼ ਦੇ ਵਿੱਚ ਵਿਸ਼ਵਾਸ ਨਹੀਂ ਰੱਖਦਾ ਸੋ ਅੱਜ ਜਿਹੜੀ ਗੱਲ ਇਹ ਕਰ ਰਹੇ ਨੇ ਜੋਗੀ ਜੀ ਬਿਲਕੁਲ ਠੀਕ ਆ ਅਸੀਂ ਤੁਹਾਡੀ ਫਿਕਰਮੰਦੀ ਦਾ ਸਤਿਕਾਰ ਕਰਦੇ ਆ ਪਰ ਇਹਦੇ ਵਿੱਚ ਸਰਕਾਰਾਂ ਦਾ ਵੀ ਵੱਡਾ ਰੋਲ ਆ ਜਾਂ ਉਹਨਾਂ ਦੀ ਗੈਰ ਜ਼ਿੰਮੇਵਾਰੀ ਦੀ ਗੱਲ ਹੈ ਜਿਹਨੂੰ ਸਾਨੂੰ ਸੋਚਣੀ ਪਵੇਗੀ ਜਿਹੜਾ ਧਰਮ ਪਰਿਵਰਤਨ ਸਰਕਾਰੀ ਅੰਕੜਿਆਂ ਵਿੱਚ ਉਸ ਨੂੰ ਦਰਜ ਕਿਉਂ ਨਹੀਂ ਕੀਤਾ ਜਾਂਦਾ ਆਰਥਿਕ ਤੌਰ ਤੇ ਸ਼ੋਸ਼ਣ ਕੀਤਾ ਜਾਂਦਾ ਲੋਕਾਂ ਨੂੰ ਲੁਲਾਇਆ ਜਾਂਦਾ ਇਹਨਾਂ ਦੇ ਠੱਲ ਕਿਉਂ ਨਹੀਂ ਪਾਈ ਜਾਂਦੀ ਕਈ ਤਰ੍ਹਾਂ ਦੇ ਜਿਹੜੇ ਜਿਹੜੀਆਂ ਸੰਸਥਾਵਾਂ ਨੇ ਪੈਂਟੇਕੋਸਟਲ ਕੋਸਟਲ ਜਿਹੜਾ ਚਰਚਾ ਉਹਦੀ ਫੰਡਿੰਗ ਦਾ ਮਸਲਾ ਵਾ ਤੇ ਇਹ ਗੱਲਾਂ ਜਿਹੜੀਆਂ ਸਾਨੂੰ ਦੇਖਣੀਆਂ ਚਾਹੀਦੀਆਂ ਦੇ ਜਿਹੜੀ ਸਸਤਾ ਸਿੱਖਾਂ ਦੀ ਸੰਤਾ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧ ਕਮੇਟੀ ਨੇ ਮਾਨਵਤਾ ਦੇ ਭਲੇ ਦੀ ਗੱਲ ਕਰਨੀ ਆ ਸਿੱਖਾਂ ਦੇ ਸੁਧਾਰ ਦਾ ਪ੍ਰਚਾਰ ਕਰਨਾ ਉਸ ਨੂੰ ਤੋੜਿਆ ਜਾ ਰਿਹਾ ਉਸ ਨੂੰ ਕਮਜ਼ੋਰ ਕੀਤਾ ਜਾ ਰਿਹਾ ਬੜੇ ਸਾਜ਼ਿਸ਼ੀ ਢੰਗ ਨਾਲ ਸਿੱਖਾਂ ਦੇ ਜਿਹੜੇ ਅਸਾਮ ਨੇ ਤਖਤ ਚਬਾ ਨੇ ਹਯੂਰ ਸਾਹਿਬ ਪਡਣਾ ਸਾਹਿਬ ਦਿੱਲੀ ਕਮੇਟੀ ਹਰਿਆਣਾ ਕਮੇਟੀ ਬਣ ਗਈ ਸ਼੍ਰੋਮਣੀ ਕਮੇਟੀ ਨੂੰ ਤੋੜਿਆ ਜਾ ਰਿਹਾ ਇਹਦੇ ਪਿੱਛੇ ਇੱਕ ਬੜੀ ਵੱਡੀ ਸਾਜ਼ਿਸ਼ ਕੰਮ ਕਰ ਰਹੀ ਆ ਸੋ ਜਿਹੜੀ ਫਿਕਰਬੰਦੀ ਜੋਗੀ ਜੀ ਤੁਸੀਂ ਕੀਤੀ ਆ ਉਹਦਾ ਅਸੀਂ ਤੁਹਾਨੂੰ ਵਿਸ਼ਵਾਸ ਦਿਵਾਉਂਦੇ ਆ ਕਿ ਸਿੱਖ ਇਸ ਗੱਲ ਲਈ ਬਹੁਤ ਫਿਕਰਮੰਦ ਨੇ ਤੁਹਾਡੀ ਇਹ ਫਿਕਰਮੰਦੀ ਦਾ ਸਤਿਕਾਰ ਕਰਦੇ ਆ ਪਰ ਵੱਡੇ ਦਿਨ ਤੇ ਫਰਾਗ ਦੇ ਨਾਲ ਜਿਹੜੇ ਗੁਰਦੁਆਰਾ ਸਹਿਬਾਨ ਤੇ ਇਹ ਜਿਹੜੀਆਂ ਸਰਕਾਰਾਂ ਦੀ ਸਾਜਨਾ ਕਬਜ਼ੇ ਹੋਏ ਨੇ ਚਾਹੇ ਤੁਹਾਡੇ ਯੂਪੀ ਦੇ ਅੰਦਰ ਜਿਹੜਾ ਗੁਰਦੁਆਰਾ ਜਾਨਬੋਦਰੀ ਸਾਹਿਬ ਮੰਗੂ ਮੱਠ ਸਾਹਿਬ ਕਿਰਾ ਡਾਂਗਮਾਰ ਸਾਹਿਬ ਇਹਨਾਂ ਗੁਰਦੁਆਰਾ ਨਹੀਂ ਤੁਸੀਂ ਜੂਰ ਆਵਾਜ਼ ਬੁਲੰਦ ਕਰੋ ਤੁਹਾਡੀ ਧਰਮ ਪ੍ਰਤੀ ਆਸਥਾ ਦੇ ਮੱਦੇ ਨਜ਼ਰ ਸਿੱਖੀ ਦੇ ਵਰਸਵੇਂ ਦੇ ਲਈ ਤੁਹਾਡੇ ਮੰਦੇ ਅੰਦਰ ਇਹ ਜਿਹੜੇ ਵਰਵਲੇ ਨੇ ਇਹਨਾਂ ਦੇ ਮੰਦ ਨੇ ਜਰ ਤੁਹਾਡੇ ਤੋਂ ਅਸੀਂ ਆਸ ਕਰਦੇ ਆ ਕਿ ਸਿੱਖ ਸੰਸਥਾਵਾਂ ਦੇ ਖਿਲਾਫ ਜਿਹੜੀ ਸਾਜ਼ਿਸ਼ ਦਿੱਲੀ ਚ ਬੈਠ ਕੇ ਹੋ ਰਹੀ ਆ ਉਸ ਨੂੰ ਠੱਲ ਪਾਉਣ ਲਈ ਗੁਰਦੁਆਰਾ ਸਾਹਿਬ ਦੇ ਜਿਹੜੇ ਸੇਵਾ ਸੁਵਾਲ ਆ ਜਿਹੜੇ ਕਬਜ਼ੇ ਚ ਲਏ ਗਏ ਨੇ ਸਰਕਾਰਾਂ ਵੱਲੋਂ ਉਹਨਾਂ ਨੂੰ ਵਾਪਸ ਲੋਣ ਲਈ ਤੁਸੀਂ ਜਰੂਰ ਹਾਜ਼ਰ ਨਾਜ਼ਰ ਮਾਰੋਗੇ ਪਾਰਟੀ ਪੱਤਰ ਤੋਂ ਉੱਪਰ ਰੱਖੋ